Goraya ਦੇ ਵਾਰਡ ਨੰਬਰ 13 ਤੋਂ ਉਮੀਦਵਾਰ ਕੰਚਨ ਬਾਲਾ ਦੇ ਹੱਕ 'ਚ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਦਾਰਾ ਸਿੰਘ ਰਾਏ ਅਤੇ ਪ੍ਰੋਫੈਸਰ ਕੁਲਕਰਨ ਸਿੰਘ ਨੇ ਅਪੀਲ ਕਰਦਿਆਂ ਕਿਹਾ ਕਿ ਇੱਕ ਇੱਕ ਵੋਟ ਕੰਚਨ ਬਾਲਾ ਦੇ ਚੋਣ ਨਿਸ਼ਾਨ ਸਿਲਾਈ ਮਸ਼ੀਨ ਤੇ ਪਾ ਕੇ ਉਹਨਾਂ ਨੂੰ ਕਾਮਯਾਬ ਕੀਤਾ ਜਾਵੇ। ਉਹਨਾਂ ਕਿਹਾ ਕਿ ਜਿੱਤਣ ਤੋਂ ਬਾਅਦ ਵਾਰਡ ਅੰਦਰ ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ। ਇਸ ਮੌਕੇ ਪਰਮਜੀਤ ਸਿੰਘ, ਦਾਰਾ ਸਿੰਘ ਰਾਏ, ਬਲਜਿੰਦਰ ਸਿੰਘ, ਰੌਸ਼ਨ ਲਾਲ ਸਾਬਕਾ ਐਮਸੀ, ਸਰਜੀਵਨ ਭਨੋਟ, ਹਰਵਿੰਦਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ 'ਚ ਵਾਰਡ ਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਾਰਡ ਨੰਬਰ 13 ਤੋਂ ਕੰਚਨ ਬਾਲਾ ਜੀ ਦੇ ਹੱਕ 'ਚ ਜੋ ਅਸੀਂ ਸਾਂਝੇ ਤੌਰ ਤੇ ਸਾਰੀਆਂ ਪਾਰਟੀਆਂ ਨੇ ਆਪਣਾ ਉਮੀਦਵਾਰ ਮੈਦਾਨ 'ਚ ਉਤਾਰਿਆ ਹੈ। ਅਸੀਂ ਅਪੀਲ ਕਰਦੇ ਹਾਂ ਸਾਰੇ ਸਮੂਹ 13 ਨੰਬਰ ਵਾਰਡ ਦੇ ਵਾਸੀਆਂ ਨੂੰ ਕਿ ਕੰਚਨ ਬਾਲਾ ਜੀ ਦਾ ਚੋਣ ਨਿਸ਼ਾਨ ਮਸ਼ੀਨ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰਨ। ਤੇ ਅੱਜ ਅਸੀਂ ਵਾਰਡ ਨੰਬਰ 13 ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਸਾਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ, ਇਸ ਲਈ ਸਾਡੀ ਜਿੱਤ ਤਾਂ ਪੱਕੀ ਆ।
ਕਿਹੜੇ ਵਿਕਾਸ ਕਰੋਗੇ ਜਿਹੜੇ?
ਦੇਖੋ, ਜਿੱਤਣ ਤੋਂ ਬਾਅਦ ਵਿਕਾਸ ਦੀ ਇੱਕ ਚੀਜ਼ ਹੁੰਦੀ ਆ ਨਾ, ਜਦੋਂ ਆਪਾਂ ਪਾਰਟੀ ਦੇ ਬੰਦਾ ਖੜਾ ਕਰਦੇ ਆ, ਉਹ ਇੱਕ ਪਾਰਟੀ ਦਾ ਕੰਮ ਕਰਦਾ, ਦੂਜਾ ਬੰਦਾ ਲੱਤ ਖਿੱਚਦਾ। ਇਸੇ ਲਈ ਆਪਾਂ ਸਾਰਿਆਂ ਵੱਲੋਂ ਇੱਕ ਬੰਦਾ ਖੜਾ ਕਰ ਦਿੱਤਾ ਨਾ, ਵੀ ਕੋਈ ਲੱਤ ਖਿੱਚੇ ਹੀ ਨਾ।
ਮੇਨ ਸਮੱਸਿਆ ਕੀ ਹੈ ਬੋਪਾ?
ਮੇਨ ਸਮੱਸਿਆ ਬੋਪਾ ਰਾਮਾ ਦੀ ਹੈਗੀ ਪਾਣੀ ਦੀ। ਪਾਣੀ ਦੀ ਹੈ, ਉਹਦਾ ਪਾਣੀ ਦਾ ਟ੍ਰੀਟਮੈਂਟ ਚੱਲ ਰਿਹਾ ਆ, ਤਿਆਰ ਤਾਂ ਹੋ ਗਿਆ ਪਰ ਹਜੇ ਚਾਲੂ ਨਹੀਂ ਹੋਇਆ। ਮੇਨ ਸਮੱਸਿਆ ਇਹੀ ਆ ਪਾਣੀ ਦੀ ਸਾਡੀ।
ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਰਡ ਨੰਬਰ 13 ਤੋਂ ਉਮੀਦਵਾਰ ਕੰਚਨ ਬਾਲਾ, ਜੋ ਕਿ ਮੇਰਾ ਚੋਣ ਨਿਸ਼ਾਨ ਹੈ ਸਿਲਾਈ ਮਸ਼ੀਨ, ਉੱਤੇ ਖੜੀ ਹਾਂ। ਮੇਰੀਆਂ ਕੁਛ ਇਸ ਏਰੀਏ ਨੂੰ ਲੈ ਕੇ ਆਪਣੀਆਂ ਕੁਛ ਗੱਲਾਂ ਹਨ, ਜਾਣੀ ਕਿ ਜਿੱਦਾਂ ਇਸ ਏਰੀਏ ਦਾ ਕਿੰਨਾ ਸੁਧਾਰ ਕਰਨ ਵਾਲਾ ਹੈ। ਪਹਿਲੇ ਨੰਬਰ ਤੇ ਜੋ ਕਿ ਸਾਡੇ ਮੇਨ ਪਿੰਡ ਦਾ ਪਾਰਕ ਹੈ, ਮੈਂ ਉਸ ਨੂੰ ਸੁਧਾਰਨਾ ਚਾਹੁੰਦੀ ਹਾਂ। ਫਿਰ ਦੂਸਰੇ ਨੰਬਰ ਤੇ ਪਾਣੀ ਦੀ ਬਹੁਤ ਸਮੱਸਿਆ ਹੈ। ਅਗਰ ਮੈਂ ਪਿੰਡ ਵਾਸੀ ਸਾਰੇ ਮੇਰਾ ਸਾਥ ਦਿੰਦੇ ਆ ਤਾਂ ਮੈਂ ਇਸ ਜੋ ਵੀ ਖਾਮੀਆਂ ਨੇ ਇਹਨਾਂ ਨੂੰ ਪੂਰਾ ਕਰਾਂਗੀ। ਸਤਿ ਸ਼੍ਰੀ ਅਕਾਲ।